ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੰਮਾ
ਆਪ ਸਭ ਨੂੰ ਵਿਸਾਖੀ ਦੇ ਦਿਹਾੜੇ ਦੀਆਂ, ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਵਣ ਜੀ। ਤੇ ਹੁਣ ਆਪਾਂ ਚੱਲੇ ਹਾਂ ਗੁਰੂ ਘਰ। ਸਿੰਘ ਸਾਹਿਬ ਤਾਂ ਕਦੋਂ ਦੇ ਗਏ ਹੋਏ ਨੇ। ਤੇ ਲੋਕ ਚਾਬੀ
ਚੱਲ ਦੇ ਮੇਰੇ ਕੋਲ ਨਹੀਂ।
ਗੱਡੀ ਦੇ ਨਾਲ ਲੱਗ ਗੰਦੀ ਪਈ ਹੈ। ਸੋ ਇਹ ਤਾਂ ਗਏ ਹੋਏ ਨੇ ਰਕਬੇ।
ਮੰਮਾ
ਹਾਂਜੀ, ਤੇ ਅਸੀਂ ਚੱਲੇ ਹਾਂ ਆਪਣੇ ਆਪਣੇ ਮੁਹੱਲੇ ਵਾਲੇ ਗੁਰੂ ਘਰ। ਪ੍ਰੈਸ ਪਿੱਛੇ ਤਾਂ ਬੰਦ ਕਰਤੀ ਸੀ ਨਾ।
ਠੀਕ ਆ।
ਚਲੋ, ਸੋ ਚੱਲਦੇ ਹਾਂ ਆਪਾਂ, ਤੁਹਾਨੂੰ ਵੀ ਕਰਾਉਂਦੇ ਦਰਸ਼ਨ। ਵੈਸੇ ਅਸੀਂ ਕਾਫੀ ਲੇਟ ਹੋ ਗਏ, ਬਸ ਕੰਮ ਕਰ ਕੰਮ ਕਾਰ ਕਰਦੇ ਕਰਦੇ ਬਸ ਬਹੁਤ ਟਾਈਮ ਹੋ ਗਿਆ। ਤੇ ਹੁਣ ਆਪਾਂ ਨਿਕਲਦੇ ਹਾਂ। ਨਿਕਲ ਗਏ ਤੇ ਨਿਆਣੇ ਕਿੱਥੇ?
ਬੁੱਢੀ ਮਾਈ ਦਾ ਛੋਟਾ ਬੱਚਾ ਉਹ ਪਿੱਛੇ ਸੀ।
ਵੱਡੀ ਮੈਂ ਛੋਟਾ ਬੱਚਾ, ਛੋਟਾ ਛੋਟੀ ਬੁੱਢੀ ਮੇਰੀ ਛੋਟੀ ਬੁੱਢੀ ਮੇਰੀ ਛੋਟਾ ਬੱਚਾ ਬੋਲਦਾ।
ਉਹ ਦੇਖੋ,
ਕਿੱਧਰ ਨੂੰ ਚੱਲੀਏ? ਉੱਧਰ ਨੂੰ ਚੱਲੀਏ ਜਾਂ ਇੱਧਰੋਂ ਨਿਕਲ ਜਾਈਏ? ਇੱਧਰ ਨਿਕਲ, ਉੱਧਰ ਤਾਂ ਕੁੱਤਿਆਂ ਦਾ ਨਹੀਂ ਪਤਾ ਹਨਾ।
ਜਿੱਧਰ ਮਰਜ਼ੀ
ਆ ਜਾ।
ਕਰਦੇ
ਵਾਹ, ਦੇਖੋ ਕਿੰਨਾ ਕਿਊਟ ਹੈ ਇਹ।
ਮੰਮਾ
ਸਨਫਲਾਵਰ ਆ, ਆਪਾਂ ਲਗਾਵਾਂਗੇ, ਵਧੀਆ ਲੱਗਦੇ। ਲੱਗ ਜੂਗਾ ਨਾ ਇਹ ਸਨਫਲਾਵਰ? ਹਾਂ, ਉੱਥੇ ਵੀ ਮੰਮਾ ਵੀ ਆਓ।
ਚਲੋ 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 ਚਲੋ। ਹਾਂ, ਇਹ ਤਾਂ ਆਪਣੇ ਪਲਾਟ 'ਚ ਵੀ ਬਹੁਤ ਜ਼ਿਆਦਾ। ਇਹ ਪਤਾ ਇਹ ਪਤਾ ਨਹੀਂ ਕਾਹਦੇ ਨੇ, ਹੈ ਨਾ?
ਨਹੀਂ, ਪਲਾਂਟ ਨਹੀਂ। ਇੱਕ ਦੀਦੀ, ਇੱਕ ਤੁਸੀਂ
ਬਹੁਤ ਗਰੋ ਹੋ ਰਹੇ ਨੇ। ਆ ਦੇਖਿਆ, ਪੁਦੀਨਾ ਲੱਗਿਆ ਹੋਇਆ ਇਹਨਾਂ ਦੇ, ਪੁਦੀਨਾ।
ਹੂੰ
ਆ ਬੈਂਗਣ ਦੇ ਉਹ ਨੇ ਪੌਦੇ, ਰੋਜ਼ ਵੀ ਲੱਗਿਆ ਹੋਇਆ।
ਚਲੋ ਦੀਦੀ, ਤੁਸੀਂ ਇੱਕ ਪਲਾਂਟ ਦੇਖਿਆ ਜਿਹੜਾ
ਬਿਊਟੀਫੁਲ।
ਮੈਂ ਕਾਲੀ ਹੋ ਗਈ ਨਾ ਪਹਿਲਾਂ।
ਨਾ ਚਿੱਟੇ ਹੋ।
ਇੱਧਰਲੀ ਸਾਈਡ ਤਾਂ ਹੈਗੀ, ਸਾਡੀ ਗਲੀ 'ਚ ਨਹੀਂ ਹੈਗੀ ਇੱਦਾਂ ਸਾਈਡਾਂ ਤੇ ਲਗਾਉਣ ਨੂੰ ਨਾ ਜਗ੍ਹਾ।
ਮੰਮਾ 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 ਜ਼ਿਆਦਾ ਕਾਲੇ ਮੰਮਾ ਨੇ ਕਰੀਮ ਲਗਾਈ।
ਕਰੀਮ ਤੋਂ ਵੀ ਅਹ, ਕਰੀ- ਬਿਨਾਂ ਕਰੀਮ ਦੇ।
ਵੈਰੀ ਨਾਈਸ।
ਗੱਲ ਸੁਣਿਓ, ਇਹ ਉਹ ਕਿਹੜਾ
ਅੱਛਾ ਮੰਮਾ,
ਇਹਨਾਂ ਦੇ ਬਹੁਤ ਗ੍ਰੀਨਰੀ ਹੈ, ਕਿੰਨੇ ਸੋਹਣੇ ਸੋਹਣੇ ਪਲਾਂਟ ਨੇ।
ਕਹਿੰਦਾ ਮੈਂ ਕਾਲੀ ਹੋ ਗਈ ਆ।
ਨਹੀਂ ਮੰਮਾ ਵੀ ਸੇਮ ਸੇਮ ਹੀ ਆ ਤੁਸੀਂ।
ਨਹੀਂ ਮੰਮਾ,
ਸਾਰੇ ਕਿਤੇ ਘਰ ਹੀ ਘਰ ਬਣੀ ਜਾਂਦੇ ਨੇ,
ਉਹ ਇਸ ਲਈ ਮੰਮਾ ਤਾਂ ਚਿੱਟੇ ਆ, ਪਤਾ ਨਹੀਂ ਮੰਮਾ ਦੇ ਜਦੋਂ ਆ ਹੈਗੇ ਨਾ ਸਪੌਟ, ਡਾਰਕ ਸਪੌਟ ਜਿਹੜੇ ਹੈਗੇ ਨਾ ਮੰਮਾ ਦੇ, ਉਹਦੇ ਕਰਕੇ ਮੰਮਾ ਦਾ ਥੋੜਾ ਉਹ ਹੁੰਦਾ।
ਹੈਨਾ?
ਮੰਮਾ, ਤੁਸੀਂ ਆਪਣਾ ਇੱਕ ਪਲਾਂਟ ਦੇਖਿਆ? ਉਹ ਜਦੋਂ ਆਪਾਂ ਅਮ, ਅਹ, ਸ਼ਾਇਦ ਇਹ ਪਹਿਲਾਂ ਵਾਲੇ, ਹਾਂ, ਚੌਵੀ ਚ ਵੀ ਲੱਗਿਆ ਹੋਇਆ ਸੀ ਬਾਹਰ।
ਜੀਵਨ ਦੀ ਗੱਲਾਂ ਸੁਣੋ।
ਡਾਕਟਰ ਅੰਕਲ ਕਰਦੇ ਨਾਲ ਜਿਹੜਾ ਹੈਗਾ ਨਾ ਉਹ ਨਾਲੀ ਜਿਹਾ, ਉਹਦੇ ਨਾਲ ਦੇ ਉੱਥੇ ਉੱਥੇ ਨਾ ਇੱਕ ਪਲਾਂਟ ਉਰੇ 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 ਆਹ ਪਲਾਂਟ ਆ ਉਹ।
ਹਾਂ, ਅੱਛਾ, ਹਾਂ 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 ਇਹਦੇ ਵਿੱਚੋਂ, ਹਾਂ, ਉਹ ਵੀ ਹੈ ਨਾ, ਜਿਵੇਂ ਬੁੱਢੀ ਮਾਈ ਹੁੰਦੀ ਉਦਾਂ ਦੇ ਉਹ ਵੀ ਉਹ ਨਾ ਹੁੰਦੇ।
ਇਹ ਜਿਹੜਾ ਨਾ, ਹਾਂ, ਮਤਲਬ ਕਿ ਜਦੋਂ ਬਹੁਤ ਤੇਜ਼ ਹਵਾ ਚੱਲਦੀ ਹੈ ਨਾ, ਉਹ ਨਾਲ ਹੀ ਉੱਡ ਕੇ ਨਾ ਅਹ, ਕਿਸੇ ਵੀ ਜੇ ਝਾੜੀ 'ਚ ਵੜ ਜਾਂਦੀ, ਉਹ ਆਪਣੇ ਆਪ ਉੱਗ ਜਾਂਦਾ।
ਹਾਂ,
ਉਹਨੂੰ ਪਤਾ ਨਹੀਂ ਕਿਆ ਕਹਿੰਦੇ ਆ, ਥਰੂ ਦਾ ਯਾਰ, ਪਤਾ ਨਹੀਂ ਕਿਆ ਕਹਿੰਦੇ ਆ। ਹਾਂ, ਕਹਿੰਦਾ ਬੈਠੇ ਕੰਮ ਦਾ ਬਾਬਾ।
ਇਹ ਮੈਂ ਵੀਡੀਓ ਬਣਾ ਲਾਂ।
ਨਹੀਂ, ਰੱਖ ਲਓ, ਇਹਨੂੰ ਰੱਖ ਲਓ, ਇੱਧਰ ਰੱਖ ਲਓ, ਮੇਰੇ ਉੱਪਰ ਰੱਖ ਲਓ।
ਅੰਮ੍ਰਿਤ ਪੀਓ ਸਦਾ ਤੇਰ ਜੀਉ, ਸਦਾ ਤੇਰ ਜੀਉ, ਸਦਾ ਤੇਰ ਜੀਉ, ਸਦਾ ਤੇਰ ਜੀਉ। ਅੰਮ੍ਰਿਤ ਪੀਓ। ਹਰ ਸਿਮਰਤ ਅਨੰਦ ਅਨੰਤਾ, ਹਰ ਸਿਮਰਤ ਅਨੰਦ ਅਨੰਤਾ, ਹਰ ਸਿਮਰਤ ਅਨੰਦ ਅਨੰਤਾ। ਅੰਮ੍ਰਿਤ ਪੀਓ ਸਦਾ ਤੇਰ ਜੀਉ, ਸਦਾ ਤੇਰ ਜੀਉ, ਸਦਾ ਤੇਰ ਜੀਉ, ਸਦਾ ਤੇਰ ਜੀਉ। ਅੰਮ੍ਰਿਤ ਪੀਓ। ਸਭ ਕਿਲਵਿਖ ਨਾਸੈ, ਪਿਤਰੀ ਹੋਏ ਉਦਾਰੋ। ਜਿਸ ਸਿਮਰਤ ਸਭ ਕਿਲਵਿਖ ਨਾਸੈ, ਪਿਤਰੀ ਹੋਏ ਉਦਾਰੋ। ਸੋ ਹਰ ਹਰ ਗੁਣ ਸਦ ਹੀ ਜਾਪੋ, ਜਾ ਕਾ ਅੰਤ ਨ ਪਾਰੋ। ਸੋ ਹਰ ਹਰ ਗੁਣ ਸਦ ਹੀ ਜਾਪੋ, ਜਾ ਕਾ ਅੰਤ ਨ ਪਾਰੋ। ਜਾ ਕਾ ਅੰਤ ਨ ਪਾਰੋ, ਜਾ ਕਾ ਅੰਤ ਨ ਪਾਰੋ। ਅੰਮ੍ਰਿਤ ਪੀਓ ਸਦਾ ਤੇਰ ਜੀਵੋ, ਸਦਾ ਤੇਰ ਜੀਵੋ, ਸਦਾ ਤੇਰ ਜੀਵੋ, ਸਦਾ ਤੇਰ ਜੀਵੋ। ਅੰਮ੍ਰਿਤ ਪੀਓ।
ਪੂਤਾ ਮਾਤਾ ਕੀ ਆਸੀਸ, ਮਾਤਾ ਕੀ ਆਸੀਸ। ਪੂਤਾ ਮਾਤਾ ਕੀ ਆਸੀਸ, ਮਾਤਾ ਕੀ ਆਸੀਸ, ਨਿਮਖ ਨ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਨਿਮਖ ਨ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼, ਸਦਾ ਭਜੋ ਜਗਦੀਸ਼, ਸਦਾ ਭਜੋ ਜਗਦੀਸ਼। ਅੰਮ੍ਰਿਤ ਪੀਵੋ ਸਦਾ ਤੀਰ ਜੀਵੋ, ਸਦਾ ਤੀਰ ਜੀਵੋ, ਸਦਾ ਤੀਰ ਜੀਵੋ, ਸਦਾ ਤੀਰ ਜੀਵੋ। ਅੰਮ੍ਰਿਤ ਪੀਵੋ ਸਦਾ ਤੀਰ ਜੀਵੋ, ਸਦਾ ਤੀਰ ਜੀਵੋ, ਸਦਾ ਤੀਰ ਜੀਵੋ, ਸਦਾ ਤੀਰ ਜੀਵੋ। ਅੰਮ੍ਰਿਤ ਪੀਵੋ। ਸਤਿਗੁਰ ਤੁਮ ਕੋ ਹੋਏ ਦਿਆਲਾ, ਸੰਤ
ਅੰਮ੍ਰਿਤ ਪੀਓ।
ਪੀਓ ਕਰੋ ਕਿਰਪਾ
ਨਿਰਮਲ ਰਸਨਾ ਅੰਮ੍ਰਿਤ ਪੀਓ, ਅੰਮ੍ਰਿਤ ਪੀਓ। ਨਿਰਮਲ ਰਸਨਾ ਅੰਮ੍ਰਿਤ ਪੀਓ, ਅੰਮ੍ਰਿਤ ਪੀਓ।
ਸਦਾ ਸੁਹੇਲਾ ਕਰ ਲੈ ਜੀਉ, ਕਰ ਲੈ ਜੀਉ, ਕਰ ਲੈ ਜੀਉ। ਸਦਾ ਸੁਹੇਲਾ ਕਰ ਲੈ ਜੀਉ,
ਕਰ ਲੈ ਜੀਓ, ਕਰ ਲੈ ਜੀਓ। ਨਿਰਮਲ ਰਸਨਾ ਅੰਮ੍ਰਿਤ ਪੀਓ, ਅੰਮ੍ਰਿਤ ਪੀਓ। ਨਿਰਮਲ ਰਸਨਾ ਅੰਮ੍ਰਿਤ ਪੀਓ, ਅੰਮ੍ਰਿਤ ਪੀਓ।
ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਉਸਤਤ ਮਨ ਮੈਂ
ਕਰ ਨਿਰੰਕਾਰ, ਮੇਰੇ ਸਤ ਵਿਵਹਾਰ।
ਕਰ ਮਨ ਉਸਤਤ ਮਨ ਮੈਂ
ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ।
ਸਾਰੇ ਉਸਤਤ
ਮਨ ਮੈਂ ਕਰ ਨਿਰੰਕਾਰ, ਮੇਰੇ ਸਤ ਵਿਵਹਾਰ।
ਕਰ ਮਨ ਸਦਾ ਸੁਹੇਲਾ ਕਰ ਲੈ ਜੀਉ, ਕਰ ਲੈ ਜੀਉ, ਕਰ ਲੈ ਜੀਉ। ਸਦਾ ਸੁਹੇਲਾ ਕਰ ਲੈ ਜੀਉ, ਕਰ ਲੈ ਜੀਉ, ਕਰ ਲੈ ਜੀਉ।
ਨਿਰਮਲ ਰਸਨਾ ਅੰਮ੍ਰਿਤ ਪੀਓ, ਅੰਮ੍ਰਿਤ ਪੀਓ। ਨਿਰਮਲ ਰਸਨਾ ਅੰਮ੍ਰਿਤ ਪੀਓ, ਅੰਮ੍ਰਿਤ ਪੀਓ।
ਨੈਣੋ ਪੇਖ ਠਾਕੁਰ ਕਾ ਰੰਗ, ਸਾਧ ਸੰਗ ਬਿਨਸੈ ਸਭ ਸੰਗ। ਨੈਣੋ ਪੇਖ
ਰੰਗ, ਸਾਧ ਸੰਗ ਬਿਨਸੈ ਸਭ ਸੰਗ।
ਨੈਣੋ ਪੇਖ ਠਾਕੁਰ ਕਾ ਰੰਗ, ਸਾਧ ਸੰਗ।
ਬਿਨਸੈ ਸਭ ਸੰਗ।
ਸੰਗ ਬਿਨਸੈ ਸਭ ਸੰਗ।
ਸਦਾ ਸੁਹੇਲਾ ਕਰ ਲੈ ਜੀਉ, ਕਰ ਲੈ ਜੀਉ, ਕਰ ਲੈ ਜੀਉ। ਸਦਾ ਸੁਹੇਲਾ ਕਰ ਲੈ ਜੀਉ, ਕਰ ਲੈ ਜੀਉ, ਕਰ ਲੈ ਜੀਉ। ਨਿਰਮਲ ਰਸਨਾ ਅੰਮ੍ਰਿਤ ਪੀਓ, ਅੰਮ੍ਰਿਤ ਪੀਓ। ਨਿਰਮਲ ਰਸਨਾ ਅੰਮ੍ਰਿਤ ਪੀਓ, ਅੰਮ੍ਰਿਤ ਪੀਓ। ਸਦਾ ਸੁਹੇਲਾ ਕਰ ਲੈ ਜੀਉ, ਕਰ ਲੈ ਜੀਉ, ਕਰ ਲੈ ਜੀਉ। ਸਦਾ ਸੁਹੇਲਾ ਕਰ ਲੈ ਜੀਉ, ਕਰ ਲੈ ਜੀਉ, ਕਰ ਲੈ ਜੀਉ। ਨਿਰਮਲ ਰਸਨਾ ਅੰਮ੍ਰਿਤ ਪੀਓ, ਅੰਮ੍ਰਿਤ ਪੀਓ। ਨਿਰਮਲ ਰਸਨਾ ਅੰਮ੍ਰਿਤ ਪੀਓ, ਅੰਮ੍ਰਿਤ ਪੀਓ। ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ। ਕਰੋ ਅਰਦਾਸ, ਕਰੋ ਅਰਦਾਸ, ਕਰੋ ਅਰਦਾਸ, ਕਰੋ ਅਰਦਾਸ। ਆਪਣੇ ਸਤਿਗੁਰ ਪਾਸ, ਆਪਣੇ ਸਤਿਗੁਰ ਪਾਸ, ਆਪਣੇ ਗੁਰ ਪਾਸ, ਆਪਣੇ ਸਤਿਗੁਰ ਪਾਸ ਕਰੋ ਅਰਦਾਸ, ਕਰੋ ਅਰਦਾਸ, ਕਰੋ ਅਰਦਾਸ, ਕਰੋ ਤੁਮਰੀ ਕਿਰਪਾ ਤੇ ਜਪੀਐ ਨਾਉ, ਤੁਮਰੀ ਕਿਰਪਾ ਤੇ ਜਪੀਐ ਨਾਉ, ਤੁਮਰੀ ਕਿਰਪਾ ਤੇ ਜਪੀਐ ਨਾਉ, ਤੁਮਰੀ ਕਿਰਪਾ ਤੇ ਦਰਗਹਿ ਥਾਉ, ਕਿਰਪਾ ਤੇ ਦਰਗਹਿ ਤੁਮਰੀ ਕਿਰਪਾ ਤੇ ਦਰਗਹਿ ਥਾਉ, ਦਰਗਹਿ ਥਾਉ। ਕਰੋ ਅਰਦਾਸ, ਕਰੋ ਅਰਦਾਸ, ਕਰੋ ਅਰਦਾਸ, ਕਰੋ ਅਰਦਾਸ।
ਜੀ ਆਪਾਂ ਜਾ ਆਏ ਸੀ ਗੁਰੂ ਘਰੇ ਤੇ ਲੰਗਰ ਪ੍ਰਸ਼ਾਦਾ ਆਪਾਂ ਛਕ ਆਏ ਸੀ ਤੇ ਹੁਣ ਜੀਵਨ ਤੇ ਜੀਵਨ ਦੇ ਪਾਪਾ ਗਏ ਨੇ, ਕਹਿੰਦੇ ਕਿ ਸੈਂਡਵਿਚ ਖਾਣ ਨੂੰ ਮਨ ਕਰਦਾ ਹੈ, ਸੋ ਬ੍ਰੈਡ ਲੈਣ ਗਏ। ਹਾਂਜੀ, ਕੀ ਹਾਲ ਚਾਲ ਨੇ? ਅਸੀਂ ਵਧੀਆ। ਅੱਜ ਇਕੱਲੇ ਇਕੱਲੇ?
ਉਹ ਹਰਮਨ ਚੱਲੀ ਆ ਕਿਤੇ ਫੰਕਸ਼ਨ ਤੇ ਜਾਣਾ।
ਅੱਛਾ, ਉਹ ਆ ਰਹੇ ਨੇ ਦੋਨੇ ਜਣੇ ਪਿਓ ਪੁੱਤਰ, ਜੀਵਨ ਔਰ ਜੀਵਨ ਦੇ ਪਾਪਾ ਬ੍ਰੈਡ ਲੈ ਕੇ। ਗਲੀ ਸੁੰਨ ਮਸਾਨ ਪਈ ਹੈ। ਓਕੇ, ਮੈਂ ਕਿਹਾ ਪਤਾ ਨਹੀਂ ਕੌਣ ਖੜਾ ਆ। ਉਹ ਘਰ ਹੈ ਜਿਹੜਾ ਆਹ ਵਾਲਾ ਹੈ ਨਾ, ਖਾਲੀ ਪਲਾਟ ਦੇ ਨਾਲ ਵਾਲਾ, ਇਹ ਦੀਦੀ ਦਾ ਬੇਟਾ ਜੱਜ ਜੱਜ ਹੈਗਾ ਆ। ਸੋ ਉਹਨਾਂ ਦੀ ਸਿਕਿਉਰਿਟੀ ਵਾਲਾ ਖੜਾ ਆ ਉੱਥੇ ਬੰਦਾ, ਤੇ ਨਾਲ ਵੀਰ ਜੀ ਖੜ੍ਹੇ ਨੇ, ਮਿਲ ਕੇ ਉਹਨਾਂ ਦੇ ਹਸਬੈਂਡ ਦੀਦੀ ਦੇ। ਤੇ ਬੜਾ ਸਾਨੂੰ ਪ੍ਰਾਊਡ ਫੀਲ ਹੁੰਦਾ ਹੈ ਕਿ ਸਾਡੀ ਗਲੀ ਵਿੱਚੋਂ ਵੀ ਕੋਈ ਬੱਚਾ ਜੱਜ ਬਣਿਆ ਹੈ ਨਾ। ਸੋ ਬਹੁਤ ਪ੍ਰਾਊਡ ਵਾਲਾ ਮੂਮੈਂਟ ਹੈ ਇਹ ਸਾਡੇ ਲਈ। ਮਤਲਬ ਕਿ ਸਾਲ ਹੋ ਗਿਆ ਹੁਣ ਤਾਂ, ਸਾਲ ਡੇਢ ਸਾਲ ਹੋ ਗਿਆ ਮਤਲਬ ਸ਼ਾਇਦ ਜੱਜ ਬਣੇ ਨੂੰ, ਹੈ ਨਾ।
ਤੇ ਬੜਾ ਵਧੀਆ ਲੱਗਿਆ। ਮੈਂ ਕਿਹਾ ਪੇਰੈਂਟਸ ਲਈ ਤਾਂ, ਪੇਰੈਂਟਸ ਨੂੰ ਤਾਂ ਪ੍ਰਾਊਡ ਫੀਲ ਹੋਣਾ ਹੀ ਹੋਣਾ ਅਤੇ ਸਾਨੂੰ ਬਹੁਤ ਜ਼ਿਆਦਾ ਪ੍ਰਾਊਡ ਹੈ ਨਾ ਕਿ ਚਲੋ ਸਾਡੀ ਗਲੀ ਵਿੱਚੋਂ ਕੋਈ ਬੱਚਾ ਲਾਇਕ ਨਿਕਲਿਆ ਹੈ ਨਾ। ਸਾਰੇ ਬੱਚੇ ਵੈਸੇ ਤਾਂ ਲਾਇਕ ਨੇ, ਪਰ ਜੱਜ ਦੀ ਪੋਸਟ ਬਹੁਤ ਔਖੀ ਮਿਲਦੀ ਹੈ ਨਾ। ਆਹ ਦੇਖੋ, ਆ ਗਿਆ ਜੀਵਨ। ਹਾਂਜੀ, ਲੈ ਬ੍ਰੈਡ।
ਆ ਗਏ ਦੋ ਦੋ।
ਦੋ ਬ੍ਰੈਡ ਲੈ ਕੇ ਆਏ?
ਹੂੰ, ਅੱਧੇ ਅੱਧੇ ਵਾਲੇ।
ਅੱਧੇ ਅੱਧੇ ਵਾਲੇ। ਅੱਜ ਉਹ ਕੀ ਗੱਲ ਹੈ, ਦਮਾਲਾ ਬਣਾ ਕੇ ਚੱਕੇ ਆ?
ਹਮ, ਮੈਂ ਹੈ?
ਕਿੱਥੇ ਜਾ ਕੇ ਆ? ਕਿੱਥੇ ਜਾ ਕੇ ਆ?
ਡਾਇਰੀ।
ਆ ਦੇਖੋ, ਇਹਦੇ ਹੱਥ ਵਿੱਚ ਨਾ ਹਮੇਸ਼ਾ ਟਾਰਚ ਰਹਿੰਦੀ ਹੈ। ਆ ਦੇਖੋ।
ਡਾਇਰੀ ਤੇ ਗਿਆ ਸੀ।
ਇਹ ਪਿਓ ਪੁੱਤ ਦੀ ਆੜੀ, ਇਕੱਠੇ ਹੀ ਜਾਂਦੇ ਨੇ ਜਿੱਥੇ ਜਾਂਦੇ ਨੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਇਹਨੂੰ ਲੌਕ ਕਰ ਦਿਓ ਦੁਕਾਨ ਨੂੰ।
ਓਕੇ।
ਤੇ ਆ ਬੈੱਡ ਦੇ।
ਚਲੋ ਠੀਕ ਹੈ ਗਾਇਜ਼, ਆਪਾਂ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਵਲੌਗ ਚੰਗਾ ਲੱਗਿਆ ਹੋਊਗਾ। ਹਾਂਜੀ, ਹਾਂ ਹਾਂ, ਬਸ ਬਣਾਉਣੀ ਹੈ, ਸੈਂਡਵਿਚ ਬਣਾਉਣੀ ਹੈ। ਤੇ ਸੋ ਮਿਲਦੇ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਅਗਰ ਤੁਸੀਂ ਚੈਨਲ ਤੇ ਫਸਟ ਟਾਈਮ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ ਵੀਡੀਓ ਨੂੰ।
ਲਾਈਕ subscribe to the channel which is Life of uh, Life of Jaswinder Kaur Entertainment.
ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ Jaswinder Kaur. ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ, ਸੋ ਪਲੀਜ਼ ਸਪੋਰਟ ਕਰੋ ਸਾਰੇ ਜਣੇ, ਹੈ ਨਾ? ਆਪਾਂ ਵੀ ਗਰੋ ਕਰੀਏ। ਤੇ ਹਾਂਜੀ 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 ਚਲੋ ਠੀਕ ਹੈ ਜੀ, okay, bye bye, take care, good night.